ਪਿੰਡ ਸਹਿਣੇਵਾਲੀ ਦਾ ਇੱਕ ਮਾਮਲਾ ਸਾਹਮਣੇ ਆਇਆ। ਪਿੰਡ ਸਹਿਣੇਵਾਲੀ ਦੇ ਰਹਿਣ ਵਾਲੇ ਵਿਅਕਤੀ ਮਸਤਾਨ ਸਿੰਘ ਦੇ ਪਰਿਵਾਰ ਨੇ ਮੌਜੂਦਾ ਪੰਚਾਇਤ ਉੱਪਰ ਦੋਸ਼ ਲਾਉਂਦੇ ਕਿਹਾ ਕਿ ਸਾਡੇ ਪਿੰਡ ਵਿੱਚ ਬਹੁਤ ਸਾਰੇ ਲੋਕਾਂ ਨੇ ਸ਼ਾਮਲਾਟ ਥਾਵਾਂ ਤੇ ਕਬਜ਼ੇ ਹਨ, ਪਰ ਮੌਜੂਦਾ ਪੰਚਾਇਤ ਨੇ ਸਾਡੇ ਘਰ ਦੇ ਸਾਹਮਣੇ ਬਣੇ ਥੜੇ ਨੂੰ ਗੈਰ ਕਾਨੂੰਨੀ ਢੰਗ ਨਾਲ ਤੋੜਿਆ ਗਿਆ ਹੈ। ਇਸ ਸੰਬੰਧੀ ਸਾਡੇ ਪੱਤਰਕਾਰਾਂ ਨਾਲ ਮਸਤਾਨ ਸਿੰਘ ਦੇ ਪਰਿਵਾਰ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਦੱਸਿਆ ਕਿ ਅਸੀਂ ਇਸ ਪੰਚਾਇਤ ਨੂੰ ਵੋਟਾਂ ਨਹੀਂ ਪਾਈਆਂ ਸਨ, ਜਿਸ ਕਾਰਨ ਪੰਚਾਇਤ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਅਤੇ ਅਸੀਂ ਥਾਣਾ ਕੱਥੂ ਨੰਗਲ ਨੂੰ ਇਸ ਸੰਬੰਧੀ ਰਿਪੋਰਟ ਕਰ ਚੁੱਕੇ ਹਾਂ। ਅਤੇ ਇਸ ਮਾਮਲੇ ਸੰਬੰਧੀ ਸਾਡੇ ਪੱਤਰਕਾਰਾਂ ਨੇ ਪੰਚਾਇਤ ਨਾਲ ਵੀ ਰਾਬਤਾ ਕੀਤਾ ਤਾਂ ਪੰਚਾਇਤ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਹੀ ਨਕਾਰਿਆ ਅਤੇ ਕਿਹਾ, ਸਾਡੀ ਪੰਚਾਇਤ ਨੇ ਜੋ ਕੀਤਾ ਹੈ ਉਹ ਸਭ ਕੁਝ ਬੀਡੀਪੀਓ ਮਜੀਠਾ ਦੇ ਧਿਆਨ ਵਿੱਚ ਹੈ। ਇਸ ਸੰਬੰਧੀ ਸਾਡੇ ਪੱਤਰਕਾਰਾਂ ਨੇ ਬੀਡੀਪੀਓ ਕੋਲ ਵੀ ਇਹ ਮਾਮਲੇ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੰਚਾਇਤ ਵੱਲੋਂ ਨਿਸ਼ਾਨਦਾਹੀ ਬਿਲਕੁਲ ਸਾਡੇ ਧਿਆਨ ਵਿੱਚ ਹੈ, ਪਰ ਪੰਚਾਇਤ ਵੱਲੋਂ ਥੜਾ ਤੋੜਿਆ ਗਿਆ ਹੈ। ਇਸ ਸੰਬੰਧੀ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਮਾਮਲੇ ਨੂੰ ਸਾਡੇ ਪੱਤਰਕਾਰਾਂ ਨੇ ਥਾਣਾ ਕੱਥੂ ਨੰਗਲ ਦੇ ਐਸਐਚਓ ਨਾਲ ਵੀ ਇਸ ਮਾਮਲੇ ਸੰਬੰਧੀ ਗੱਲਬਾਤ ਕੀਤੀ। ਤਰਪੰਦੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chavinda Devi.
ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਸੁਖਰਾਜ ਕੌਰ।
ਤੇ ਪਿੰਡ ਦੱਸੋ ਜੀ।
ਸਹਿਣੇਵਾਲੀ।
ਹਾਂਜੀ, ਅੱਜ ਮੀਡੀਆ ਦੇ ਰੂਬਰੂ ਹੋਏ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਚਾਹਣਾ ਚਾਹੁੰਦੀ ਆ ਵੀ ਕੱਲ ਅਸੀਂ ਦੋਵੇਂ ਨੌ ਸਹੁਰਾ ਘਰ ਹਾਂ ਤੇ ਮੇਰੇ ਦੇਰ ਦਰਾਣੀ ਘਰ ਨਹੀਂ ਸੀ, ਉਹ ਆਪਣੀ ਭੈਣ ਕੋ ਗਏ ਸੀ ਤੇ ਇਹਨਾਂ ਨੇ ਸਿਖਰ ਦੁਪਹਿਰੇ ਆਣ ਕੇ ਸਾਡੀ ਪਹਿਲਾਂ ਗਰਿੱਲ ਬੰਦ ਕੀਤੀ ਆ, ਫਿਰ ਸਾਡੇ ਬਾਹਰ ਦੇ ਦਰਵਾਜ਼ੇ ਬੰਦ ਕੀਤੇ ਆ ਤੇ ਪਾਪਾ ਜੀ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ ਤੇ ਮੈਂ ਬਾਹਰ ਆਉਣ ਲੱਗੀ ਆ ਵੀ ਡਾਕਟਰ ਨੂੰ ਫੋਨ ਕਰਦੀ ਆ ਜਾਂ ਡਾਕਟਰ ਨੂੰ ਲੈ ਕੇ ਆਉਂਦੀ ਆ। ਮੈਂ ਗਰਿੱਲ ਖੋਲੀ ਆ ਤੇ ਗਰਿੱਲ ਬੰਦ ਸੀ। ਫਿਰ ਮੈਂ ਧੱਫੇ ਧੁੱਫੇ ਮਾਰੇ, ਫਿਰ ਮੈਂ ਆਪਣਾ ਗੈਸਟ ਰੂਮ ਵਾਲਾ ਦਰਵਾਜ਼ਾ ਖੋਲ੍ਹਿਆ, ਫਿਰ ਉਧਰੋਂ ਦੀ ਮੈਂ ਆਣ ਕੇ ਗਰਿੱਲ ਖੋਲੀ ਆ। ਫਿਰ ਮੈਂ ਬਾਹਰ ਆਉਣ ਲੱਗੀ ਆ ਤੇ ਬਾਹਰ ਦੇ ਦਰਵਾਜ਼ੇ ਵੀ ਬੰਦ ਆ। ਮੁੜ ਕੇ ਮੈਂ ਉੱਤੋਂ ਦੀ ਗਈ ਆ ਪੈਲੀਆਂ ਵਾਲੇ ਗੇਟ ਥਾਣੀ ਤੇ ਉੱਤੋਂ ਦੀ ਆਣ ਕੇ ਆਈ ਆ। ਜਦੋਂ ਮੈਂ ਇਹ ਦਰਵਾਜ਼ਾ ਖੋਲ੍ਹਿਆ, ਇਹ ਉਹਨਾਂ ਚਿਰ ਨੂੰ ਢਾਹ ਢੂਹ ਕੇ ਚਲ ਗਏ ਆ ਤੇ ਇਹਨਾਂ ਨੇ ਬੈਕ ਹੀ ਲੈ ਗਏ ਆ ਇਹ।
ਨਹੀਂ, ਇਹ ਕਿੰਨਾ ਢਾਇਆ ਜੀ?
ਇਹ ਸਰਪੰਚ ਸਾਹਿਬ ਨੇ।
ਸ- ਸਰਪੰਚ ਸਾਹਿਬ?
ਇਹ ਸਰਪੰਚ ਸਾਹਿਬ ਰਵਿੰਦਰ ਕੌਰ ਨੇ।
ਹਾਂਜੀ, ਅੱਛਾ,
ਰਵਿੰਦਰ ਸਿੰਘ, ਰਾਜਵਿੰਦਰ ਕੌਰ ਉਹਨਾਂ ਦੀ ਪਤਨੀ ਆ, ਰਵਿੰਦਰ ਸਿੰਘ ਆ ਮੌਜੂਦਾ, ਉਹ ਆਪ ਨਹੀਂ ਆਈ, ਉਹ ਆਇਆ ਵਾ।
ਹਾਂਜੀ। ਜਦੋਂ ਇਹ ਕ- ਕਮਰੇ ਢ- ਢਾਉਣਾ ਢਾਉਣ ਲੱਗੇ ਆ ਜੀ, ਤੇ ਉਦੋਂ ਮ- ਜਿਹੜੇ ਮੌਜੂਦਾ ਸਰਪੰਚ ਉਹ ਮੌਜੂਦ ਸਨ?
ਹਮ। ਹਾਂ ਹਾਂ, ਉਹ ਨਹੀਂ ਸੀ ਮੌਜੂਦ ਹੈਗੇ, ਉਹਦਾ ਘਰ ਵਾਲਾ ਸੀ।
ਅੱਛਾ, ਕੌਣ ਸੀ ਉਦੋਂ? ਉਹਦਾ ਘਰ ਵਾਲਾ ਉਹਦਾ ਘਰ ਵਾਲਾ ਸਰਪੰਚ ਨਹੀਂ ਹੈ ਜੀ?
ਅਹ ਸ- ਉਹ ਸਰਪੰਚ ਨਹੀਂ, ਉਹ ਸਰਕਾਰੀ ਨੌਕਰੀ ਕਰਦਾ ਜੀ।
ਅੱਛਾ, ਤੇ ਇਸ ਸੰਬੰਧੀ ਤੁਸੀਂ ਅਹ, ਕਿਹਦੇ ਤੇ ਤੇ ਕਿਸੇ ਨੂੰ ਪੁੱਛਿਆ ਜੀ, ਬੀਡੀ ਸਰਪੰਚ ਸਾਹਿਬ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਕੀਤਾ ਰਾਬਤਾ?
ਹਾਂ ਹਾਂਜੀ, ਮੈਂ ਪੁੱਛਿਆ ਵਾ ਸਾਰਿਆਂ ਨੂੰ, ਉਹਨਾਂ ਨੂੰ ਫੋਨ ਕੀਤੇ ਆ, ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਕੋਈ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਪੁਲਿਸ ਵਾਲਿਆਂ ਨੇ ਵੀ ਕਿਹਾ ਵੀ ਸਾਈ ਅਸੀਂ ਕੋਈ ਇਜਾਜ਼ਤ ਨਹੀਂ ਇਹਨਾਂ ਨੂੰ ਦਿੱਤੀ ਢਾਉਣ ਦੀ। ਉਹਨਾਂ ਨੇ ਉਹ ਕਿਹਾ ਵੀ ਜੇ ਢੱਠਣਗੇ ਤੇ ਸਾਰੇ ਢੱਠਣਗੇ, ਨਹੀਂ ਤੇ ਕੋਈ ਵੀ ਨਹੀਂ ਢਾਹ ਸਕਦਾ ਸਰਕਾਰੀ ਤੋਂ।
ਅੱਛਾ ਅੱਛਾ, ਜਦੋਂ ਮੌਕੇ ਤੇ ਕਮਰੇ ਢੱਠੇ ਜੀ, ਕੋਈ ਸਰਕਾਰੀ ਅਧਿਕਾਰੀ ਨਾਲ ਸੀ ਉਹਨਾਂ ਦੇ?
ਹਾਂਜੀ, ਨਹੀਂ, ਕੋਈ ਨਹੀਂ ਸੀ ਨਾਲ ਹੈਗਾ, ਸਰਕਾਰੀ ਕੋਈ ਨਹੀਂ ਸੀ ਨਾਲ ਇਹਨਾਂ ਦੇ।
ਜਦੋਂ ਕ- ਕ- ਅੱਛਾ ਜੀ, ਕੌਣ ਕੌਣ ਸੀ ਜੀ?
ਹਾਂ, ਹਾਂਜੀ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਅਸੀਂ ਦਰਖਾਸਤ ਦਿੱਤੀ ਆ ਥਾਣੇ।
ਜੀ ਪੁਲਿਸ ਥਾਣੇ ਜੀ।
ਹਾਂਜੀ, ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ?
ਹਾਂ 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 ਸਾਡੇ ਬੂਹੇ ਬਾਵੇ ਭੰਨ ਕੇ ਗਏ, ਗਾਲਾਂ ਕੱਢ ਕੇ ਗਏ ਆ, ਸਾਨੂੰ ਲਲਕਾਰਿਆ ਗਿਆ ਵਾ।
ਹਾਂਜੀ, ਅੱਛਾ ਜੀ।
ਹਾਂਜੀ, ਤੇ ਅਸੀਂ ਇਨਸਾਫ ਮੰਗਦੇ ਆ। ਅਸੀਂ ਭਗਵੰਤ ਮਾਨ ਨੂੰ ਵੀ ਇਹੋ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਉੱਤੇ ਸਰ- ਅਹ ਮਤਲਬ ਅਫਸਰ ਆ, ਉਹਨਾਂ ਨੂੰ ਵੀ ਇਹੋ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਇਹਨਾਂ ਕੋਲੋਂ।
ਇਹ ਕੀ ਰੰਜਿਸ਼ ਕੀ ਸਮਝਦੇ ਹੋ, ਕਿਉਂ ਟਾਰਗੇਟ ਕੀਤਾ ਗਿਆ ਤੁਹਾਨੂੰ ਇਕੱਲਿਆਂ ਨੂੰ?
ਹਾਂਜੀ, ਉਹਨਾਂ ਨੂੰ ਇਹ ਕੀਤਾ ਗਿਆ ਵੀ ਨਾਲੇ ਅਸੀਂ ਘਰ ਵੀ ਕੋਈ ਹੈ ਹੋਰ ਬੰਦਾ ਹੈ ਨਹੀਂ ਸੀ ਤੇ ਅਸੀਂ ਬਜ਼ੁਰਗ ਹੀ ਹੈਗੇ ਸੀ ਇਹ ਨਾ।
ਕਿਉਂ ਟਾਰਗੇਟ?
ਹਾਂਜੀ, ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੇ ਇਸ ਕਰਕੇ ਹਰ ਤੋਂ ਖੌਰ ਕੱਢੀ ਆ ਵੀ ਅਸੀਂ ਉਹਨਾਂ ਨੂੰ ਸਰਪੰਚ ਦੀਆਂ ਵੋਟਾਂ ਨਹੀਂ ਸੀ ਪਾਈਆਂ। ਉਹਨਾਂ ਨੇ ਪਹਿਲਾਂ ਹੀ ਇਹ ਮਤਾ ਪਾਸ ਕੀਤਾ ਸੀ ਵੀ ਜਦੋਂ ਅਸੀਂ ਸਰਪੰਚ ਬਣ ਗਏ, ਅਸੀਂ ਪਹਿਲਾਂ ਇਹ ਥੜਾ ਹੀ ਢਾਉਣਾ ਵਾ ਇਹਨਾਂ ਦਾ।
ਆਪਾਂ ਜੀ ਗੱਲ- ਗੱਲ ਕਰੀਏ ਵੀ ਇਹ ਅ, ਤੁਹਾਡੇ ਨਿਸ਼ਾਨਦੇਹੀ ਲ- ਲੱਗ ਰਹੀ ਆ ਤੇ ਨਿਸ਼ਾਨਦੇਹੀ ਦੇ ਵਿੱਚ ਇੱਕ ਤੇ ਇਹ ਕਮਰਾ ਤੁਹਾਡਾ ਆ ਗਿਆ ਜਿਹੜਾ ਟੱਟ ਗਿਆ, ਹੋਰ ਹੋਰ ਕਿਹੜੇ ਆਏ ਜੀ ਨਿਸ਼ਾਨ?
ਹਾਂਜੀ। ਹਾਂਜੀ, ਹੋਰ ਬਾਕੀ ਆ ਸਾਰੇ ਘਰ ਮਤਲਬ ਵਿੱਚ ਆਉਣ ਡਏ ਆ।
ਅੱਛਾ ਜੀ।
ਹਾਂਜੀ, ਹਵੇਲੀਆਂ ਜਿਹੜੀਆਂ ਇਹ ਵਿੱਚ ਆਉਣ ਡਈਆਂ ਵਾ।
ਉਹ ਯਾਰ ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦਿਓ, ਤੂੰ ਛੱਡ ਦਿਓ। ਕੀ ਮੰਗ ਕਰ
ਹਾਂਜੀ, ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਇਹ ਮੰਗ ਕਰਦੇ ਆ ਵੀ ਇਹਨਾਂ ਤੇ ਪਰਚਾ ਕੱਟਿਆ ਜਾਵੇ
ਅੱਛਾ ਜੀ, ਜੇਕਰ ਪਰਚਾ ਨਹੀਂ ਕੱਟਿਆ ਜਾਂਦਾ ਅ, ਤਾਂ ਫਿਰ ਕੀ ਕ- ਤੁਹਾਡੀ ਅਗਲਾ ਕਦਮ ਕੀ ਹੋਊਗਾ ਜੀ?
ਜੇ। ਹਾਂਜੀ, ਫਿਰ ਅਗਲਾ ਕਦਮ ਸਾਡਾ ਇਹ ਹੋਊਗਾ ਵੀ ਅਸੀਂ ਹਾਈਵੇ ਜਾਮ ਕਰਾਂਗੇ, ਅਪਰੋਚ ਕਰਾਂਗੇ ਉੱਪਰ ਜਾ ਕੇ।
ਅੱਛਾ ਜੀ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਨਾਮ ਦੱਸੋ ਜੀ।
ਰਜਵਿੰਦਰ ਕੌਰ।
ਹਾਂਜੀ, ਰਜਵਿੰਦਰ ਕੌਰ ਜੀ, ਇਹ ਜੋ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ, ਇਹ ਮਾਮਲਾ ਕੀ ਹੈ ਜੀ?
ਮੈਂ ਰਜ- ਮੇਰਾ ਨਾਮ ਰਜਵਿੰਦਰ ਕੌਰ ਆ, ਮੈਂ ਪਿੰਡ ਦੀ ਆਮ ਪਾਰਟੀ ਦੀ ਸਕੱਤਰ ਪ੍ਰਧਾਨ ਆ, ਪਿੰਡ ਸਹਿਣੇਵਾਲੀ ਦੀ ਰਹਿਣ ਵਾਲੀ ਆ।
ਹਾਂਜੀ
ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਰਜਵਿੰਦਰ, ਅਸੀਂ ਦੋਵੇਂ ਸੱਸ ਸਹੁਰਾ ਘਰੇ ਸਾਂ।
ਹਾਂਜੀ।
ਇਹਨਾਂ ਨੇ ਜਦੋਂ ਕਾਰਵਾਈ ਕੀਤੀ ਹੈ ਦੁਪਹਿਰੇ ਨੌ ਸਹੁਰੇ ਦੇ ਹਮਲਾ ਇਹਨਾਂ ਨੇ ਕੀਤਾ ਆ, ਦਰਵਾਜ਼ੇ ਬੰਦ ਕਰ। ਅੱਵਲ ਤੇ ਕਿਸੇ ਦਾ ਦਰਵਾਜ਼ਾ ਬੰਦ ਕਰਨ ਦਾ ਮਤਲਬ ਨਹੀਂ ਬਣਦਾ। ਜਦੋਂ ਇਹ ਢਾਉਣ ਲੱਗਿਆ ਕਿ ਪਹਿਲਾਂ ਉਹ ਅਫਸਰ ਜਿਹੜੇ ਆ ਦਿੰਦੇ ਐਪਲੀਕੇਸ਼ਨ ਦਿੰਦੇ ਆ ਕਿ ਅਸੀਂ ਆ ਇੰਨੇ ਤਰੀਕ ਨੂੰ ਢਾਉਣਾ ਹੈਗਾ ਆ, ਆਪਣੇ ਆਪਣਾ ਪੂਰਾ ਇੰਤਜ਼ਾਮ ਕਰਦੇ ਜਾਂ ਕਿ ਇਹ ਥੋੜਾ ਆਏ ਨੁਕਸਾਨ ਕਰ ਗਏ ਨੇ। ਹੁਣ ਵੇਖੋ, ਆ ਕੱਲਾ ਥੜਾ ਚੋਰੀ ਮੁੰਡੇ ਨਾਲ ਲਿਆ ਕੇ ਢਾਹ ਗਏ ਨੇ। ਸ- ਕਿ ਸਰਪੰਚ ਨਹੀਂ ਰਜਵਿੰਦਰ ਕੌਰ ਦਾ ਘਰ ਵਾਲਾ ਜਿਹੜਾ ਜੋ ਸਰਕਾਰੀ ਨੌਕਰੀ ਕਰਦਾ ਆ, ਕਿ ਉਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਵੀ ਨਾਲ ਹੋਰ ਨਾ ਕੋਈ ਪੰਚਾਇਤ, ਨਾ ਕੋਈ ਮੈਂਬਰ, ਨਾ ਕੋਈ ਅਫਸਰ ਹੈਗਾ। ਅਸੀਂ ਬੀਡੀਓ ਸਾਹਿਬ ਨੂੰ ਬੇਨਤੀ ਫੋਨ ਕੀਤੇ, ਸੈਕਟਰੀ ਸਾਹਿਬ ਨੂੰ ਫੋਨ ਕੀਤਾ, ਉਹ ਆਂਦੇ ਅਸੀਂ ਤੁਹਾਨੂੰ ਕਿਹਾ ਸੀ ਜੇ ਢਾਵਾਂਗੇ ਤਾਂ ਅਸੀਂ ਸਾਰਿਆਂ ਦਾ ਢਾਵਾਂਗੇ, ਨਹੀਂ ਤਾਂ ਆਪਾਂ ਕਿਸੇ ਦਾ ਨਹੀਂ ਇਨਸਾਫੀ ਕਰਕੇ ਕਿਸੇ ਦਾ ਨਹੀਂ ਢਾਵਾਂਗੇ। ਇਹਨਾਂ ਨੇ ਆਹ ਕਾਰਵਾਈ ਕੀਤੀ, ਉਹਨਾਂ ਨੇ ਬੰਦ ਕੀਤਾ ਇਹ ਆਪਣੀ ਮਰਜ਼ੀ ਦੇ ਨਾਲ ਕਿ ਜਦੋਂ ਪਤਾ ਘਰ ਵਿੱਚ ਬੰਦਾ ਨਹੀਂ ਹੈਗਾ, ਲੇਡੀਜ਼ ਆ, ਸਹੁਰੇ ਸਾਹਿਬ ਆ, ਜਿਨ੍ਹਾਂ ਤੇ ਇਹਨਾਂ ਨੇ ਮਗਰੋਂ ਆਹ ਕਾਰਵਾਈ ਕੀਤੀ ਆ।
ਹੁਣ ਕੀ ਮੰਗ ਕਰ ਹੁਣ ਕੀ ਮੰਗ ਕਰ?
ਹੁਣ ਤੁਸੀਂ ਦੇਖ ਸਕਦੇ ਜੋ ਸਰ ਜੀ, ਬੰਬੀ ਵਿੱਚ ਆ ਰਹੀ ਆ, ਬੰਬੀ ਨਹੀਂ ਢੱਠੀ ਪਈ ਵੀ। ਜੇ ਮਿੰਤੀ ਮਾਰੀ ਆ, ਵੇਖੋ ਮਿੰਤੀ ਮਾਰੀ ਆ, ਫਿਰ ਆ ਕਮਰੇ ਨਹੀਂ ਢੱਠੇ ਪਏ, ਪਿੱਛੋਂ ਨਹੀਂ ਢੱਠਾ ਪਿਆ ਹੈਗਾ ਵੀ। ਸਿਰਫ ਇੰਨੇ ਕੁ ਜੇ ਢਾਹ ਕੇ ਇਹ ਆਪਣੇ ਇਹਨਾਂ ਤੇ ਕਰ ਗਏ ਨੇ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਆ, ਅਸੀਂ ਕਹਿੰਦੇ ਕਿ ਕਾਰਵਾਈ ਸਾਰਿਆਂ ਤੇ ਕੀਤੀ ਜਾਵੇ,
ਹੂੰ।
ਸਾਰਿਆਂ ਦੇ ਕੀ ਕੀਤੀ ਜਾਏ, ਜਿਹਨੇ ਨਜਾਇਜ਼ ਕੀਤਾ ਵਾ ਇਹਨਾਂ ਦੇ ਉੱਤੇ ਕੀਤੀ ਜਾਵੇ ਕਿ ਸਾਰਿਆਂ ਦੇ ਕਦ ਹੈ।
ਜੋ ਨਜਾਇਜ਼ ਜਿਨ੍ਹਾਂ ਨੇ ਕਬਜ਼ੇ ਕੀਤੇ ਨੇ ਉਹਨਾਂ ਦੇ ਕਬਜ਼ੇ ਸਾ- ਸਾਰੇ ਛੁਡਾਏ ਜਾਣ ਵੀ।
ਕਿ ਪਿੱਛੋਂ ਜਿਹੜੇ ਇਹਨਾਂ ਦਾ ਢਵਾ ਕੇ ਗਏ ਸਾਰੇ ਨਾ ਢਵਾਏ ਜਾਵੇ।
ਇਹਨਾਂ ਨੂੰ ਕੋਈ ਆਰਡਰ ਹੀ ਨਹੀਂ, ਇਹਨਾਂ ਨੂੰ ਪਾਵਰ ਹੀ ਕੋਈ ਨਹੀਂ ਗੀ।
ਜੋ ਇਹਨਾਂ ਨੇ ਪਰਚਾ ਦਿੱਤਾ ਆਪਣੇ ਤੇ, ਇਹਨਾਂ ਤੇ ਹਮਲਾ ਕੀਤਾ, ਅੱਜ ਲੇਡੀਜ਼ ਇਕੱਲੀ ਘਰ ਆ, ਕੱਲ ਨੂੰ ਫਿਰ ਚਾਰ ਬੰਦੇ ਲਿਆ ਕੇ ਹਮਲਾ ਕਰਵਾ ਦੇਣਗੇ।
ਹੂੰ।
ਇਹਨਾਂ ਨੂੰ ਕੋਈ ਅਥਾਰਟੀ ਨਹੀਂ ਤਾਂ ਹੁੰਦੀ ਆਪਣੇ ਆਪ, ਕੋਈ ਮਹਿਕਮੇ ਵਾਲਾ ਬੰਦਾ ਨਹੀਂ ਨਾਲ, ਕੋਈ ਪ੍ਰੋਟੈਕਸ਼ਨ ਨਹੀਂ।
ਹੂੰ ਇਹਨਾਂ ਨੂੰ ਇਹਨਾਂ ਨੂੰ ਡਰ ਹੈਗਾ, ਇਹਨਾਂ ਨੂੰ ਸਿਕਿਉਰਿਟੀ
ਮੇਰਾ ਨਾਮ ਸ਼ਿੰਗਾਰਾ ਸਿੰਘ ਹੈ, ਸਾਬਕਾ ਡਾਇਰੈਕਟਰ ਲੈਂਡਮਾਰਕ ਬੈਂਕ ਅੰਮ੍ਰਿਤਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਮਸਲੇ ਸੰਬੰਧੀ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਨਜਾਇਜ਼ ਹੋਇਆ ਜੋ ਹੋਇਆ ਇਹਨਾਂ ਨਾਲ ਜੀ, ਧੱਕੇਸ਼ਾਹੀ ਕੀਤੀ ਆ, ਕੋਈ ਕਾਨੂੰਨੀ ਕਾਰਵਾਈ ਨਹੀਂ ਇਹਨਾਂ 'ਤੇ ਕੀਤੀ, ਕੋਈ ਆਪਣੇ ਮਹਿਕਮੇ ਨੂੰ ਨਾਲ ਨਹੀਂ ਲਿਆਂਦਾ, ਕਿਤੇ ਮਨਜ਼ੂਰੀ ਨਹੀਂ ਲਈ। ਆਪਣੇ ਆਪ ਤਿੰਨ ਬੰਦਿਆਂ ਨੇ ਆਣ ਕੇ, ਜਿਹੜੇ ਪੰਚਾਇਤ ਦੇ ਵਿੱਚ ਵੀ ਨਹੀਂ ਗਏ, ਮੈਂਬਰ ਵੀ ਕੋਈ ਨਹੀਂ ਇਹਨਾਂ ਵਿੱਚ, ਇਹਨਾਂ ਵਿੱਚੋਂ ਇੱਕ ਦੀ ਘਰ ਦੀ ਸਰਪੰਚ ਆਣੀ ਆ, ਉਹ ਵੀ ਆਪ ਨਹੀਂ ਗਾ ਮੈਂਬਰ, ਦੂਜੇ ਵੀ ਦੋਵੇਂ ਮੈਂਬਰ ਨਹੀਂ ਗੇ।
ਅੱਛਾ ਜੀ। ਹਾਂਜੀ।
ਆਣ ਕੇ ਦਰਵਾਜ਼ੇ ਬੰਦ ਕਰਕੇ ਤੇ ਇਹਨਾਂ ਨੂੰ ਅੰਦਰ ਦੇ ਕੇ ਤੇ ਆਹ ਕ- ਸਾਰਾ ਉਹਨਾਂ ਦਾ ਘਾਟਾ ਆ ਗਏ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੋ ਕਰਦੇ ਆ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਜੇਕਰ ਪ੍ਰਸ਼ਾਸਨ ਨਹੀਂ ਇਨਸਾਫ ਕਰਦਾ,
ਹਾਂਜੀ, ਜੇਕਰ ਪ੍ਰਸ਼ਾਸਨ ਨਹੀਂ ਅਮ, ਤੁਹਾਡੀ ਨਹੀਂ ਕਰਦਾ ਪ- ਕਾਰਵਾਈ, ਤੇ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਪ੍ਰਸ਼ਾਸਨ ਨਹੀਂ
ਚਲੋ ਇਹ ਤਾਂ ਹੁਣ ਗਾੜੀ ਇਹਨਾਂ ਦੇ ਘਰ ਵਾਲਿਆਂ ਦੀ ਰਾਏ ਨਾਲ ਹੀ ਹੋਊਗਾ ਨਾ ਜੋ ਹੋਊਗਾ।
ਹੂੰ
ਸਾਨੂੰ ਤਾਂ ਹੁਣ ਜਿਸ ਤਰ੍ਹਾਂ ਇਹਨਾਂ ਨੇ ਸੱਦਿਆ ਦਿਖਾਲਣ ਵਾਸਤੇ ਮੌਕਾ, ਅਸੀਂ ਤੁਹਾਨੂੰ ਦੱਸ ਦਿੱਤਾ ਵਾ ਵੀ ਇਹਨਾਂ ਨੇ ਨਜਾਇਜ਼ ਕੀਤਾ ਵਾ, ਲਿਆ ਕੇ ਆਣ ਕੇ ਜਿਹੜੇ ਆਪਣੇ ਇਹਨਾਂ ਨੂੰ ਅੰਦਰ ਦੇ ਕੇ ਜਨਾਨੀਆਂ ਨੂੰ ਤੇ ਇਹਨਾਂ ਦਾ ਆਣ ਕੇ ਢਾਹ ਕੇ ਸੁੱਟ ਗਏ ਆ, ਕੋਈ ਮਨਜ਼ੂਰੀ ਨਹੀਂ। ਵੀਡੀਓ ਸਾਹਿਬ ਨਾਲ ਗੱਲ ਹੋਈ, ਉਹਨਾਂ ਆਖਿਆ ਅਸੀਂ ਨਹੀਂ ਕੋਈ ਬੰਦਾ ਭੇਜਿਆ, ਸੈਕਟਰੀ ਨਾਲ ਹੋਈ, ਅਸੀਂ ਨਹੀਂ ਆਉਂਦੇ, ਅਸੀਂ ਨਹੀਂ ਆਏ।
ਉਹ ਕਹਿੰਦੇ ਤੁਸੀਂ ਪਰਚਾ ਦਿਓ
ਹਾਂਜੀ।
ਮਹਿਕਮੇ ਵੱਲੋਂ ਆਂਦੇ ਪਰਚਾ ਦਿਓ, ਤੁਸੀਂ
ਸੈਕਟਰੀ ਸਾਹਿਬ ਨੂੰ।
ਹੂੰ।
ਆਇਆ ਹੀ ਕੋਈ ਨਹੀਂ, ਸਾਡਾ ਬੰਦਾ ਹੀ ਕੋਈ ਨਹੀਂ, ਸਾਡੇ ਕੋਲ ਕੋਈ ਕਾਰਵਾਈ ਕਰਨ ਦੀ ਕੋਈ ਮਨਜ਼ੂਰੀ ਨਹੀਂ।
ਬਸ ਠੀਕ ਹੈ, thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਛੱਤਰ ਪੰਧੇਰ, ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਇਸ ਵਕਤ ਮੈਂ ਮੌਜੂਦ ਹਾਂ ਮਜੀਠੇ ਹਲਕੇ ਦਾ ਪਿੰਡ ਹੈ ਸੈਣੇਵਾਲੀ। ਤਾਂ ਇੱਥੋਂ ਇੱਕ ਮਾਮਲਾ ਸਾਹਮਣੇ ਆਇਆ ਜੀ। ਸ- ਮਾਮਲਾ ਕੀ ਹੈ ਕਿ ਬੀਤੇ ਦਿਨੀ ਇਹ ਪਿੰਡ ਸਹਿਣੇਵਾਲੀ ਦੇ ਰਹਿਣ ਵਾਲੇ ਸਰਦਾਰ ਮਸਤਾਨ ਸਿੰਘ, ਉਹਨਾਂ ਵੱਲੋਂ ਮੌਜੂਦਾ ਪੰਚਾਇਤ ਤੇ ਦੋਸ਼ ਲਾਏ ਗਏ ਨੇ ਕਿ ਸਾਡਾ ਜੋ ਥੜਾ ਵਾ ਉਹ ਢਾਇਆ ਗਿਆ ਵਾ। ਔਰ ਜਦੋਂ ਪੰਚਾਇਤ ਦੇ ਨਾਲ ਅਸੀਂ ਸੰਪਰਕ ਕੀਤਾ, ਕੀ ਕਹਿਣਾ ਉਹਨਾਂ ਦਾ, ਤਾਂ ਮੇਰੇ ਨਾਲ ਮੌਜੂਦਾ ਮੈਂਬਰ ਮੌਜੂਦ ਨੇ ਤੇ ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਅਹ ਸਭ ਪਹਿਲਾਂ ਆਪਣਾ ਨਾਮ ਦੱਸ ਦਿਓ ਤੇ ਪੰਚਾਇਤ ਵਿੱਚ ਤੁਹਾਡਾ ਕੀ ਅਹੁਦਾ ਜੀ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਪਿੰਡ ਦਾ ਨੰਬਰਦਾਰ ਹਾਂ, ਪਿੰਡ ਸਹਿਣੇਵਾਲੀ ਦਾ।
ਹਾਂਜੀ ਹਾਂਜੀ। ਤੇ ਜਿਹੜੇ ਮੈਂਬਰ ਨੇ ਉਹ ਤੁਹਾਡੇ ਮਿਸਿਸ ਜੀ ਨੇ?
ਤੇ ਉਹ ਮਿਸਿਜ ਮੇਰੀ ਮੈਂਬਰ ਆ ਜੀ।
ਅੱਛਾ ਜੀ। ਅਸਲ ਜੀ ਇਹ ਮ- ਮਸਲਾ ਕੀ ਹੈ ਜੀ ਆਪਣਾ ਜੋ ਮਸਤਾਨ ਸਿੰਘ ਜੀ ਨੇ ਦੋਸ਼ ਲਾਇਆ ਗਿਆ ਕਿ ਉਹਨਾਂ ਦਾ ਥੜਾ ਢਾਇਆ ਗਿਆ ਜੀ?
ਉਹ ਉਹਨੇ ਦੀ ਪੈਲੀ ਜਿਹੜੀ ਪੰਚਾਇਤ ਦੀ ਪੈਲੀ ਦੇ ਵਿੱਚ ਸ਼ਰੇਆਮ ਕਬਜ਼ਾ ਕਰ ਰਿਹਾ ਸੀ ਤੇ ਉਹ ਬੀਡੀਓ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਨੇ ਹੀ ਉਹ ਜੋ ਕਾਰਵਾਈ ਕਰਾਈ ਆ। ਪੁਲਿਸ ਨੂੰ ਉਹਨਾਂ ਨੇ ਲਿਖ ਕੇ ਦਿੱਤਾ ਸੀ ਵੀ ਇਹ ਕਬਜ਼ਾ ਜਿਹੜਾ ਛੁਡਾਇਆ ਜਾਵੇ। ਬੀਡੀਓ ਸਾਹਿਬ ਨੇ ਇਹ ਸਾਰੀ ਕਾਰਵਾਈ ਕਰਾਈ ਹੈ ਜੀ।
ਅੱਛਾ ਜੀ, ਬੀਡੀਓ ਸਾਹਿਬ ਤੋਂ ਇਲਾਵਾ ਹੋਰ ਕਿਹਨਾਂ ਦੇ ਧਿਆਨ ਦੇ ਵਿੱਚ ਮਸਲਾ ਜੀ?
ਹੋਰ ਤਹਿਸੀਲਦਾਰ ਸਾਹਿਬ ਕੋਲ ਨਿਸ਼ਾਨਦੇਹੀ ਕਰਵਾਈ ਗਈ ਪਹਿਲਾਂ ਉਹਨਾਂ ਦੇ ਰਾਹੀਂ।
ਹਾਂਜੀ।
ਬੀਡੀਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੂੰ ਲਿਖ ਕੇ ਦਿੱਤਾ, ਉਹਨਾਂ ਨੇ ਪੁਲਿਸ ਨੂੰ ਨਾਲ ਕਹਿ ਕੇ ਤੇ ਨਾਲ ਨਿਸ਼ਾਨਦੇਹੀ ਕਰਵਾਈ ਆ ਜੀ।
ਹਾਂਜੀ। ਹਾਂਜੀ।
ਉਹ ਸਾਰਾ ਜੀ ਜਗ੍ਹਾ ਜਿਹੜੀ ਆ ਉਹ ਨਜਾਇਜ਼ ਵਲ ਰਿਹਾ ਸੀ।
ਹਾਂਜੀ।
ਤਾਂ ਉਹ ਉਹਦੇ ਕੀ ਲਾਇਆ ਵੀ ਇਕੱਲਾ ਸਾਡੇ ਤੇ ਹੀ ਕਾਰਵਾਈ ਕੀਤੀ ਗਈ ਆ?
ਨਹੀਂ ਨਹੀਂ, ਇਹ ਸਾਰਿਆਂ ਤੇ ਹੋਏਗੀ, ਜਿੰਨਾ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਸਾਰਿਆਂ ਦਾ ਹੀ ਛਡਾਇਆ ਜਾਊਗਾ, ਕਬਜ਼ਾ ਕੀਤਾ ਉਹ ਛਡਾਇਆ ਜਾਏਗਾ ਜੀ।
ਹਾਂਜੀ
ਇਹਦੇ ਵਿੱਚ ਜਿੰਨੇ ਵੀ ਕੋਈ ਕਬਜ਼ਾ ਕੀਤਾ, ਭਾਵੇਂ ਕੋਈ ਸਾਡਾ ਆਪਣਾ ਚਾਚੇ ਦਾ ਪੁੱਤ ਹੋਵੇ, ਭਾਵੇਂ ਭਰਾ ਹੋਵੇ, ਕੋਈ ਵੀ ਕਿਸੇ ਨੂੰ ਨਹੀਂ ਅਸੀਂ ਕਰਨ ਦੇਵਾਂਗੇ। ਇਹਦੇ ਵਿੱਚ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ।
ਹਾਂਜੀ ਅਹ ਨੰਬਰਦਾਰ ਸਾਹਿਬ, ਆਪਾਂ ਸਰਪੰਚ ਨਾਲ ਵੀ ਰਾਬਤਾ ਕਰਨਾ ਸੀ। ਅਹ ਤੁਸੀਂ ਦੱਸ ਸਕਦੇ ਹੋ ਕਿ ਇਸ ਵਕਤ ਸਰਪੰਚ ਸਾਹਿਬ ਦੀ ਮਜਬੂਰੀ ਹੈ ਕਿ ਆਪਾਂ ਪੰਚਾਇਤ ਘਰ 'ਚ ਬੈਠੇ ਹਾਂ, ਉਹ ਕ- ਕੀ ਕਾਰਨ ਨਹੀਂ ਆਏ ਜੀ?
ਉਹਨਾਂ ਦੇ ਕੋਈ ਭਰਾ ਬਾਹਰੋਂ ਆਏ ਆ ਆਸਟ੍ਰੇਲੀਆ ਤੋਂ, ਉਹਨਾਂ ਦੇ ਨਾਲ ਉਹ ਸ਼੍ਰੀਨਗਰ ਵਾਲੇ ਇੱਧਰ ਪਹਾੜੀ ਏਰੀਏ 'ਚ ਘੁੰਮਣ ਗਏ ਵਾ, ਚਾਰ ਪੰਜ ਦਿਨ ਉਹਨਾਂ ਨੂੰ ਲੱਗ ਸਕਦੇ।
ਹਾਂਜੀ ਦੋਸਤੋ, ਅਹ ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ। ਅਹ ਖੈਰ, ਇਸ ਮਸਲੇ ਦੇ ਵਿੱਚ ਕੀ ਸੱਚਾਈ ਆ, ਇਹ ਤਾਂ ਜਦੋਂ ਕਾਨੂੰਨੀ ਛਾਣਬੀਣ ਹੋਏਗੀ ਤਾਂ ਤਦ ਹੀ ਪਤਾ ਲੱਗੂਗਾ। ਤਾਂ ਤੁਸੀਂ ਵੇਖਦੇ ਰਹੋ ਜੀ ਨਿਸ਼- ਅਹ Wattan Di Mitti NEWS CHANNEL, ਅਹ ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ।
ਆਉਂਦੀ ਆ ਹੈਨਾ, ਚਲੋ ਆਉਂਦੀ ਆ ਫਿਰ ਵੇਖ ਲੈਂਦੇ ਆ, ਆਊਗੀ।
ਇਹ ਸੋਲਾਂ ਤਰੀਕ ਤੱਕ ਹੁੰਦੀ ਅੱਜ ਵੀ ਮੇਰੇ ਖਿਆਲ ਆਈ ਪਤਾ ਨਹੀਂ ਇਹਨਾਂ ਦੀ।
ਇਹ ਕੀ ਹੈ?
ਠੀਕ ਹੁਣ ਤੱਕ
ਪਾਣੀ ਯਾਰ ਮੈਨੂੰ ਤੇ ਅੱਜ ਵਾਕਿਆ ਤੇ ਬੜੀ ਲੱਗਣ ਡਈ ਹੈ।
ਇਹ ਵਾਲੀ ਕੋਈ ਨਿਸ਼ਾਨਦੇਹੀ ਕੀਤੀ ਗਈ ਸੀ, ਥੋੜ੍ਹੀ ਜਾਣਕਾਰੀ ਦੇ ਦਿਓ ਕਿੰਨਾ ਲੋਕਾਂ ਦੀ ਕੀਤੀ ਗਈ? ਇੱਕ ਪਰਿਵਾਰ ਦਾ ਦੋਸ਼ ਆ ਕਿ ਸਾਨੂੰ ਇਕੱਲੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਨਿਸ਼ਾਨਦੇਹੀ ਸੰਬੰਧੀ ਸਾਨੂੰ ਪੰਚਾਇਤ ਨੇ ਜਿਹੜਾ ਮਤਾ ਦਿੱਤਾ ਸੀ, ਜਿਹੜੇ ਰਕਬੇ ਦੀ ਨਿਸ਼ਾਨਦੇਹੀ ਪੰਚਾਇਤ ਨੇ ਕਾਰਵਾਈ ਰਜਿਸਟਰ 'ਚ ਪਾ ਕੇ ਮਤੇ 'ਚ ਦਿੱਤੀ, ਉਹਦੀ ਨਿਸ਼ਾਨਦੇਹੀ ਜਿਹੜੀ ਆ ਉਹ ਕਰਾਈ ਗਈ ਤੇ ਮਾਲ ਵਿਭਾਗ ਨੇ ਮੌਕੇ ਤੇ ਜਾ ਕੇ ਨਿਸ਼ਾਨਦੇਹੀ ਕੀਤੀ।
ਜੀ, ਇਹ ਪਰਿਵਾਰ ਦਾ ਦੋਸ਼ ਆ ਕਿ ਸਾਡੇ ਇਕੱਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਿੰਨੇ ਲੋਕਾਂ ਦੀ ਹੋਰ ਵੀ ਨਿਸ਼ਾਨਦੇਹੀ ਹੋਈ ਹੈ ਜੀ?
ਜਿਹੜਾ ਰਕਬਾ ਪੰਚਾਇਤ ਨੇ ਉਹਦੇ ਵਿੱਚ ਹੁਣ ਮੈਨੂੰ ਜ਼ਬਾਨੀ ਤੇ ਯਾਦ ਨਹੀਂ ਆ, ਉਹ ਰ- ਜਿਹੜਾ ਰਕਬਾ ਪੰਚਾਇਤ ਨੇ ਕਾਰਵਾਈ ਰਜਿਸਟਰ 'ਚ ਪਾ ਕੇ ਭੇਜਿਆ, ਉਹਦੀ ਨਿਸ਼ਾਨਦੇਹੀ ਜਿਹੜੀ ਪੰਚਾਇਤ ਨੇ ਚਾਹਿਆ ਉਹ ਲਈ ਗਈ।
ਜੀ ਜੀ, ਤੇ ਹੁਣ ਇੱਕ ਦੋ ਦਿਨ ਪਹਿਲਾਂ ਉਹ ਜਿਹੜਾ ਕੋਈ ਥੜਾ ਬਣਾਇਆ ਸੀ ਸਰਦਾਰ ਮਸਤਾਨ ਸਿੰਘ ਹੋਣਾ ਵੱਲੋਂ, ਉਹਦਾ ਢਹਿ ਢੇਰੀ ਕੀਤਾ ਗਿਆ, ਕੀ ਉਹ ਆਪ ਜੀ ਦੇ ਧਿਆਨ ਦੇ ਵਿੱਚ ਆ ਕਿ ਨਹੀਂ?
ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਜਿਹੜਾ ਕੋਈ ਢਹਿ ਢੇਰੀ ਬਾਰੇ ਸਾਨੂੰ ਕੋਈ ਪਤਾ ਨਹੀਂ।
ਜੀ, ਕੋਈ ਆਰਡਰ ਜਾਰੀ ਕੀਤੇ ਗਏ ਜੀ ਜਾਂ ਪੰਚਾਇਤ ਨੂੰ ਕੋਈ ਪਾਵਰ ਦਿੱਤੀ ਗਈ ਹੋਵੇ ਕਿ ਢਹਿ ਢੇਰੀ ਕਰ?
ਨਾ ਹੀ। ਨਹੀਂ ਨਹੀਂ ਨਹੀਂ।
ਠੀਕ ਹੈ ਸਰ, thank you.